ਯਾਸੀਨ ਰੋਡ ਅਤੇ ਟੇਲਰ ਰੋਡ ਦੇ ਨਵੇਂ ਟਿਊਬਵੈੱਲ ਦਾ ਉਦਘਾਟਨ ਇੰਪਰੂਵਮੈਂਟ ਟਰੱਸਟ ਅਤੇ ਹਲਕਾ ਇੰਚਾਰਜ ਕਰਮਜੀਤ ਸਿੰਘ ਰਿੰਟੂ ਨੇ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਉੱਤਰੀ ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ, ਰਿਤੇਸ਼ ਸ਼ਰਮਾ, ਮੋਨਾ ਪਹਿਲਵਾਨ, ਪ੍ਰਦੀਪ ਸ਼ਰਮਾ, ਸਾਹਿਲ ਸੱਗਰ, ਬੰਟੀ ਪਹਿਲਵਾਨ, ਸੁਮਿਤ ਸਿੰਘਾਨੀਆ, ਅਮਨ ਅਤੇ ਅਨਿਲ ਸਮੇਤ ਕਈ ਪਾਰਟੀ ਵਰਕਰਾਂ ਤੋਂ ਇਲਾਵਾ ਸਥਾਨਕ ਵਸਨੀਕ ਵੀ ਮੌਜੂਦ ਸਨ।
ਇੱਥੇ ਬੜੇ ਪਿਛਲੇ ਸਮੇਂ ਤੋਂ ਲੋੜ ਸੀ ਪਾਣੀ ਦੀ। ਅਸੀਂ ਪਿਛਲੇ ਸਮੇਂ ਤੋਂ ਇਹਨਾਂ ਦੀਆਂ ਵੈਸੇ ਲੋੜਾਂ ਪੂਰੀਆਂ ਕਰ ਰਹੇ ਹਾਂ। ਇੱਥੇ ਰੋਜ਼ ਪਾਣੀ ਦੇ ਟੈਂਕਰ ਭੇਜੇ ਜਾ ਰਹੇ ਸੀਗੇ। ਇਸ ਤੋਂ ਇਲਾਵਾ ਬਾਕੀ ਟਿਊਬਵੈੱਲਾਂ ਦਾ ਪਾਣੀ ਵੀ ਡਿਵਰਟ ਕਰਕੇ ਦਿੱਤਾ ਸੀ, ਪਰ ਜਿਹੜੀ ਪ੍ਰੋਪਰ ਸਪਲਾਈ ਇਸ ਇਲਾਕੇ ਨੂੰ ਮਿਲਣੀ ਚਾਹੀਦੀ, ਉਹ ਨਹੀਂ ਮਿਲ ਰਹੀ ਸੀਗੀ ਔਰ ਸਾਡੀਆਂ ਭੈਣਾਂ, ਸਾਡੇ ਸਾਰੇ ਪਰਿਵਾਰ ਇੱਥੇ ਪਾਣੀ ਦੀ ਜਿਹੜੀ ਦਿੱਕਤ ਸੀ, ਉਹਦਾ ਸਾਹਮਣਾ ਕਰ ਰਹੇ ਸੀਗੇ। ਸੋ ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਅਸੀਂ ਇੱਥੇ ਇੱਕ ਨਵਾਂ ਟਿਊਬਵੈੱਲ ਪਾਸ ਕਰਕੇ ਉਸ ਦੀ ਅੱਜ ਇੱਥੇ ਲਾਉਣ ਦਾ ਸ਼ੁਭ ਆਰੰਭ ਕਰ ਦਿੱਤਾ, ਜਿਹੜਾ ਆਉਣ ਵਾਲੇ ਪੰਜ ਸੱਤ ਦਸ ਦਿਨ ਦੇ ਵਿੱਚ ਵਿੱਚ ਚਾਲੂ ਚਾਲੂ ਹੋ ਜਾਏਗਾ ਔਰ ਇਸ ਇਲਾਕੇ ਦੀ ਪੀਣ ਵਾਲੇ ਪਾਣੀ ਦੀ ਜਿਹੜੀ ਮੁਸ਼ਕਲ ਹੈ, ਉਹ ਬਿਲਕੁਲ ਜਿਹੜੀ ਹੈ ਉਹ ਠੀਕ ਹੋ ਜਾਏਗੀ। ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਕੋਈ ਇਲਾਕੇ ਦੀਆਂ ਮੁਸ਼ਕਲਾਂ ਹੋਣਗੀਆਂ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ ਔਰ ਤੁਹਾਡੇ ਮਾਧਿਅਮ ਨਾਲ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਖਾਸ ਤੌਰ ਤੇ ਹਲਕਾ ਉੱਤਰੀ ਦੇ ਲੋਕਾਂ ਨੂੰ, ਕਿ ਕਿਸੇ ਵੀ ਕਿਸਮ ਦੀ ਤੁਹਾਨੂੰ ਜਿਹੜੀ, ਚਾਹੇ ਉਹ ਕਾਰਪੋਰੇਸ਼ਨ ਹੋਵੇ ਜਾਂ ਟਰਸਟ ਹੋਵੇ ਜਾਂ ਕੋਈ ਹੋਰ ਡਿਪਾਰਟਮੈਂਟ ਹੋਣ, ਡਿਵੈਲਪਮੈਂਟ ਜਾਂ ਕੋਈ ਹੋਰ ਜਿੰਨੀਆਂ ਵੀ ਮੁਸ਼ਕਲਾਂ, ਕਿਸੇ ਵੀ ਕਿਸਮ ਦੀ ਮੁਸ਼ਕਲ ਨਹੀਂ ਰਹਿਣ ਦੇਵਾਂਗੇ ਔਰ ਸਾਰੇ ਜਿਹੜੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ।
ਅ, ਭਾਜੀ, ਸਭ ਤੋਂ ਜ਼ਿਆਦਾ ਮੁਸ਼ਕਲ ਜਿਹੜੀ ਉੱਤਰੀ ਹਲਕੇ 'ਚ ਕੂੜੇ ਦੀ ਆ ਰਹੀ ਹੈ, ਉਹਨੂੰ
ਕੂੜੇ ਦਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪਿਛਲੀ ਜਿਹੜੀ ਕੰਪਨੀ ਕੂੜਾ ਚੁੱਕ ਰਹੀ ਸੀ ਸਾਰੇ ਸ਼ਹਿਰ 'ਚ, ਉਹ ਜਿਹੜੀ ਕੰਪਨੀ ਆ ਉਹ ਡਿਫਾਲਟ ਹੋ ਗਈ ਆ, ਬਲੈਕ ਲਿਸਟ ਹੋ ਗਈ ਆ ਔਰ ਉਹ ਕੰਪਨੀ ਜਿਹੜੀ ਆ ਹੁਣ ਕੰਮ ਕਰਨਾ ਉੱਥੇ ਬੰਦ ਕੀਤਾ। ਹੁਣ ਨਵੇਂ ਟੈਂਡਰ ਲੱਗ ਗਏ ਨੇ, ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨਵੀਂ ਕੰਪਨੀ ਆ ਜਾਏਗੀ ਔਰ ਮਹੀਨੇ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਉਹ ਨਵੀਂ ਮਸ਼ੀਨਰੀ ਲੈ ਕੇ ਇਹ ਬਿਲਕੁਲ ਪ੍ਰੋਪਰ A one ਜਿਹੜੀ ਕੂੜੇ ਦੀ ਲਿਫਟਿੰਗ ਉਹ ਸ਼ੁਰੂ ਹੋ ਜਾਏਗੀ। ਸੋ ਇਹ ਮੈਂ ਤੁਹਾਡੇ ਮਾਧਿਅਮ ਨਾਲ ਫਿਰ ਸ਼ਹਿਰ ਨਿਵਾਸੀਆਂ ਨੂੰ ਜਾਂ ਹਲਕੇ ਨਿਵਾਸੀਆਂ ਨੂੰ ਇਹ ਦੱਸਾਂਗਾ ਕਿ ਇਹ ਮਹੀਨੇ ਦੋ ਮਹੀਨੇ ਦੀ ਹੋਰ ਜਿਹੜੀ ਮੁਸ਼ਕਲ ਆ ਉਹ ਉਹ ਰਹਿ ਗਈ ਆ, ਪਰ ਇਸ ਤੋਂ ਬਾਅਦ ਸਾਰੀ ਜਿੱਦਣ ਅ, ਸਾਡੀ ਨਵੀਂ ਕੰਪਨੀ ਆ ਜਾਂਦੀ ਹੈ, ਨਵੀਂ ਮਸ਼ੀਨਰੀ ਆ ਗਈ ਤੇ ਬਿਲਕੁਲ ਅਪ ਟੂ ਡੇਟ ਜਿਹੜੀ ਕੂੜੇ ਦੀ ਲਿਫਟਿੰਗ ਡੇਲੀ ਬੇਸਿਸ ਤੇ ਹੋਣੀ ਸ਼ੁਰੂ ਹੋਏਗੀ। ਹੁਣ ਵੀ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ, ਜਿੱਥੇ ਕੋਈ ਜ਼ਿਆਦਾ ਕ੍ਰੋਨਿਕ ਕਿਸੇ ਦਾ ਨਹੀਂ ਚੁੱਕਿਆ ਗਿਆ ਕੂੜਾ, ਉਹ ਸਾਡੇ ਧਿਆਨ 'ਚ ਲਿਆਓ। ਅਸੀਂ ਘੱਟੋ ਘੱਟ ਆਪਣੇ ਏਰੀਏ ਦੇ ਵਿੱਚ ਅਸੀਂ ਕਿਸੇ ਵੀ ਅ, ਸ਼ਹਿਰੀ ਨੂੰ ਮੁਸ਼ਕਲ ਨਹੀਂ ਆਉਣ ਦੇਵਾਂਗੇ ਔਰ ਉਹ ਉਹ ਆਪ ਉਸ ਜਿਹੜੀ ਪ੍ਰੋਬਲਮ ਉਹਦਾ ਸਮਾਧਾਨ ਕਰਾਂਗੇ ਔਰ ਅ, ਕੂੜਾ ਚੁਕਾਵਾਂਗੇ। ਧੰਨਵਾਦ।